ਸਿਹਤ ਵਿਭਾਗ ਵੱਲੋਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਕੇਡੀ ਨਰਸਿੰਗ ਕਾਲਜ ਵਿਖੇ ਵਿਸ਼ਵ ਸਿਹਤ ਦਿਵਸ ਮੌਕੇ ਜ਼ਿਲ੍ਹਾ ਪੱਧਰੀ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ ਨੇ ਕਿਹਾ ਕਿ ਵਿਸ਼ਵ ਸਿਹਤ ਸੰਸਥਾ ਵੱਲੋਂ ਹਰ ਸਾਲ ਸੱਤ ਅਪ੍ਰੈਲ ਨੂੰ ਵਿਸ਼ਵ ਸਿਹਤ ਦਿਵਸ ਮਨਾਇਆ ਜਾਂਦਾ ਹੈ ਅਤੇ ਇਸ ਸਾਲ ਦਾ ਥੀਮ ਸਿਹਤਮੰਦ ਜੀਵਨ ਦੀ ਸ਼ੁਰੂਆਤ ਹੀ ਚੰਗੇ ਭਵਿੱਖ ਦਾ ਨਿਰਮਾਣ ਕਰਦੀ ਹੈ ਅਨੁਸਾਰ ਪੂਰੇ ਜ਼ਿਲ੍ਹੇ ਭਰ ਦੀਆਂ ਸਾਰੀਆਂ ਸਿਹਤ ਸੰਸਥਾਵਾਂ ਵਿੱਚ ਵਿਸ਼ਵ ਸਿਹਤ ਦਿਵਸ ਮਨਾਇਆ ਜਾ ਰਿਹਾ ਹੈ। ਇਸ ਮੌਕੇ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਚੇਅਰਮੈਨ ਡਾਕਟਰ ਸੁਖਵਿੰਦਰ ਸਿੰਘ ਵਾਲੀਆ, ਸੀਕੇਡੀ ਨਰਸਿੰਗ ਕਾਲਜ ਦੇ ਪ੍ਰਿੰਸੀਪਲ ਯਸ਼ਪ੍ਰੀਤ ਕੌਰ, ਸੰਤੋਖ ਸਿੰਘ ਸੇਠੀ, ਸਵਿੰਦਰ ਸਿੰਘ ਕਥੂਨੰਗਲ, ਆਨਰੇਰੀ ਸਕੱਤਰ ਜਗਜੀਤ ਸਿੰਘ, ਸੁਖਜਿੰਦਰ ਸਿੰਘ ਪ੍ਰਿੰਸ, ਕੁਲਜੀਤ ਸਿੰਘ ਸਹਾਨੀ, ਰਮਨੀਕ ਸਿੰਘ ਸਮੇਤ ਵੱਖ-ਵੱਖ ਕਾਲਜਾਂ ਅਤੇ ਸਕੂਲਾਂ ਦੇ ਪ੍ਰਿੰਸੀਪਲ ਅਤੇ ਅਧਿਆਪਕ ਵੀ ਮੌਜੂਦ ਸਨ।
The richest wealth is our health. The richest wealth is our health. The strongest weapon is our knowledge. ਮਜ਼ਬੂਤ ਵੈਪਨ ਜਿਹੜਾ ਉਹ ਸਾਡਾ ਗਿਆਨ।
ਅੱਜ ਅਸੀਂ ਚੀਫ ਖਾਲਸਾ ਦੀਵਾਨ ਨਰਸਿੰਗ ਕਾਲਜ ਦੇ ਵਿੱਚ ਆਏ ਹਾਂ ਵਰਲਡ ਹੈਲਥ ਡੇ ਮਨਾਉਣ ਵਾਸਤੇ। ਅੱਜ ਇਹ ਹਰ ਵਾਰੀ ਸੱਤ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਔਰ ਅੱਜ ਵੀ ਅਸੀਂ ਇੱਥੇ ਨਰਸਿੰਗ ਕਾਲਜ 'ਚ ਆਏ ਹਾਂ, ਸਾਨੂੰ ਇਨਵਾਈਟ ਕੀਤਾ ਗਿਆ। ਇਹਦੇ ਵਿੱਚ ਅੱਜ ਦਾ ਜਿਹੜਾ ਮੇਨ ਸੁਨੇਹਾ ਹੈ ਕਿ ਹੈਲਦੀ ਜਿਹੜੀ ਕਿਵੇਂ ਆਪਾਂ ਆਪਣੇ ਆਪ ਨੂੰ ਰੱਖ ਸਕਦੇ ਹਾਂ, ਸ਼ੁਰੂਆਤ ਕਿਵੇਂ ਕਰਨੀ ਹੈਲਥ ਚੰਗੀ ਹੈਲਥ ਦੀ, ਅਤੇ ਇਹਨੂੰ ਅੱਗੋਂ ਹੋਪਫੁਲ ਜਿਹੜਾ ਅੱਗੇ ਆਉਣ ਵਾਲਾ ਸਾਡਾ ਕੱਲ੍ਹ ਹੈ ਉਹ ਵੀ ਹੈਲਦੀ ਵੇ ਦੇ ਨਾਲ ਹੋਪਫੁਲ ਰਹੇ। ਸੋ ਆਲਰੇਡੀ ਸਾਡੇ ਮਹਿਕਮੇ ਦੇ ਦੁਆਰਾ ਬਹੁਤ ਸਾਰੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਜਿਹਨਾਂ ਨੂੰ ਐਮ ਸੀ ਐਚ ਸਰਵਿਸਿਜ਼ ਦੇ ਅੰਦਰ ਅਸੀਂ ਪ੍ਰੈਗਨੈਂਟ ਮਦਰ ਅਤੇ ਬੱਚਿਆਂ ਨੂੰ ਚੰਗੀ ਸਿਹਤ ਦੇਣ ਦੇ ਅਲੱਗ ਅਲੱਗ ਤਰ੍ਹਾਂ ਦੇ ਉਪਰਾਲੇ ਕਰ ਰਹੇ ਹਾਂ, ਤਾਂ ਜੋ ਪਹਿਲੇ ਲੈਵਲ 'ਤੇ ਅਸੀਂ ਉਹਨਾਂ ਨੂੰ ਪ੍ਰੀਵੈਂਟ ਕਰ ਸਕੀਏ, ਜੇ ਕਿਸੇ ਨੂੰ ਕੋਈ ਹੋ ਜਾਂਦੀ ਹੈ ਤਕਲੀਫ ਤਾਂ ਉਹਨੂੰ ਟਰੀਟਮੈਂਟ ਦੇ ਕੇ ਕਿਉਰ ਕਰ ਸਕੀਏ। ਸੋ ਇਹਦੇ ਲਈ ਡਿਫਰੈਂਟ ਪ੍ਰੋਗਰਾਮ ਅਸੀਂ ਕਰਦੇ ਹਾਂ, ਇਮਿਊਨਾਈਜੇਸ਼ਨ ਕਰਦੇ ਹਾਂ, ਪ੍ਰੈਗਨੈਂਟ ਮਦਰਸ ਲਈ ਕੈਂਪਸ ਲਗਾਉਂਦੇ ਹਾਂ, ਤਾਂ ਜੋ ਚੰਗੀ ਸਿਹਤ ਦਿੱਤੀ ਜਾ ਸਕੇ।
ਸੱਤ ਅਪ੍ਰੈਲ ਨੂੰ ਜੋ ਡਬਲਿਊ ਐਚ ਓ ਵੱਲੋਂ ਅਨਾਉਂਸ ਕੀਤਾ ਜਾਂਦਾ ਹਰ ਸਾਲ ਇਹਨੂੰ as a World Health Day, ਅਤੇ ਹਰ ਸਾਲ ਇੱਕ ਨਵੀਂ ਥੀਮ ਦਿੱਤੀ ਜਾਂਦੀ, ਨਾਅਰਾ ਦਿੱਤਾ ਜਾਂਦਾ। ਇਸ ਵਾਰ ਦਾ ਨਾਅਰਾ ਸੀ ਹੈਲਦੀ ਬਿਗਨਿੰਗਸ ਹੋਪਫੁਲ ਫਿਊਚਰ, ਅਤੇ ਉਹਨੂੰ ਲੈ ਕੇ ਅੱਜ ਦਾ ਦਿਨ ਅਸੀਂ ਮਨਾ ਰਹੇ ਹਾਂ। ਇਸ ਦਿਨ 'ਤੇ ਬਹੁਤ ਹੀ ਰਿਨਾਊਂਡ ਸਪੀਕਰ ਸਾਡੇ ਕੋਲ ਆਏ ਨੇ, ਸਪੈਸ਼ਲੀ ਸਿਵਲ ਸਰਜਨ ਆਫਿਸ ਤੋਂ ਸਾਡੇ ਕੋਲ ਫੈਮਿਲੀ ਵੈਲਫੇਅਰ ਡਿਪਾਰਟਮੈਂਟ ਤੋਂ ਡਾਕਟਰ ਨੀਲਮ ਭਗਤ ਸਾਡੇ ਕੋਲ ਪਹੁੰਚੇ ਨੇ। ਇਹਨਾਂ ਨੇ ਬਹੁਤ ਹੀ ਜਿਹੜੀਆਂ ਮਿਆਰੀ ਗੱਲਾਂ ਜਿਹੜੀਆਂ ਬੱਚਿਆਂ ਦੇ ਨਾਲ ਅੱਜ ਸਾਂਝੀਆਂ ਕੀਤੀਆਂ ਨੇ।
ਡਬਲਯੂ ਐਚ ਓ ਦੇ ਨਿਰਦੇਸ਼ਾਂ ਤੇ ਮਨਾਏ ਜਾ ਰਹੇ ਵਰਲਡ ਹੈਲਥ ਡੇ ਦੇ ਸੰਬੰਧ ਵਿੱਚ ਸਿਹਤ ਵਿਭਾਗ ਅੰਮ੍ਰਿਤਸਰ ਦੀ ਟੀਮ ਵੱਲੋਂ ਅੱਜ ਚੀਫ ਖਾਲਸਾ ਦੀਵਾਨ ਦੇ ਨਰਸਿੰਗ ਕਾਲਜ ਵਿਖੇ ਪੁੱਜ ਕੇ ਮਾਹਿਰ ਡਾਕਟਰਾਂ ਵੱਲੋਂ ਆਪਣੇ ਆਪ ਨੂੰ ਸਿਹਤਮੰਦ ਰੱਖਣ ਲਈ ਇੱਥੇ ਮੌਜੂਦ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਤੇ ਹੈਲਥ is wealth ਦਾ ਸੁਨੇਹਾ ਦਿੱਤਾ ਗਿਆ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।